ਕਰਨੀ ਕਰਕੇ ਫਿਰ ਵੱਖਰੇ ਵੱਖਰੇ ਹੋ ਜਾਂਦੇ। ਐਸੀ ਕਰਨੀ ਦੇ ਮਾਲਕ ਸੰਤ ਗਿਆਨੀ ਕਰਤਾਰ ਸਿੰਘ ਜੀ ਭਿੰਡਰਾਂਵਾਲੇ ਮਹਾਂਪੁਰਖ, ਉਹ ਕਿਉਂਕਿ ਕੱਲ੍ਹ ਦੇ ਦਿਨ ਸੋਲਾਂ ਅਗਸਤ ਤੇ ਉੱਨੀ ਸੌ ਸਤੱਤਰ ਨੂੰ ਉਹਨਾਂ ਨੇ ਸਰੀਰਕ ਚੋਲਾ ਤਿਆਗਿਆ ਤੇ ਅੱਜ ਦੇ ਦਿਨ ਮਹਿਤੇ ਦੀ ਧਰਤੀ ਤੇ ਜੋ ਟਕਸਾਲ ਦਾ ਹੈੱਡਕੁਆਟਰ ਹੈ, ਉੱਥੇ ਉਹਨਾਂ ਦੇ ਸਰੀਰ ਨੂੰ ਅਗਨ ਭੇਂਟ ਕੀਤਾ ਗਿਆ। ਸੰਤ ਗਿਆਨੀ ਕਰਤਾਰ ਸਿੰਘ ਜੀ ਹੁਣਾਂ ਦਾ ਜੇ ਆਪ ਜੀ ਜੀਵਨ ਪੜ੍ਹੋ, ਕਿਉਂਕਿ ਅੱਜ ਸਾਡੇ ਕੋਲੇ ਪ੍ਰਚਾਰ ਦੇ ਸਾਧਨ ਜਿਹੜੇ ਨੇ ਉਹ ਬਹੁਤ ਹੋ ਗਏ। ਆਪਾਂ ਕਿਤੇ ਵੀ ਬੈਠੇ ਗੱਲ ਕਰਦੇ ਹੋ, ਤੁਹਾਡੀ ਕਹੀ ਹੋਈ ਬਾਤ ਸੋਸ਼ਲ ਮੀਡੀਆ ਦੇ ਜ਼ਰੀਏ ਹੋਰ ਅਨੇਕਾਂ ਐਸੇ ਸਾਧਨਾਂ ਦੇ ਨਾਲ ਬਹੁਤ ਦੂਰ ਤੱਕ ਜਾਂਦੀ ਏ, ਸੁਣੀ ਜਾਂਦੀ ਏ। ਲੋਕਾਂ ਦਾ ਇਕੱਠ ਕਰਨਾ, ਭਾਵ ਕਿ ਕੋਈ ਮੈਸੇਜ ਇੱਕ ਲਾਓ ਤੇ ਸਭ ਨੂੰ ਦੱਸਿਆ ਜਾ ਸਕਦਾ ਵੀ ਇਹ ਬਾਤ ਹੈ। ਲੇਕਿਨ ਉਹਨਾਂ ਮਹਾਂਪੁਰਖਾਂ ਨੇ ਜਿਸ ਸਮੇਂ ਪ੍ਰਚਾਰ ਦੀ ਜਿਹੜੀ ਉਹ ਲਹਿਰ ਚਲਾਈ, ਅੰਮ੍ਰਿਤ ਛਕਾਉਣਾ, ਪਿੰਡਾਂ ਨਗਰਾਂ ਵਿੱਚ ਜਾ ਕੇ ਗੁਰਬਾਣੀ ਦੀ ਵਿਚਾਰ ਕਥਾ ਕਰਨੀ ਔਰ ਗੁਰੂ ਦੇ ਲੜ ਜਿਹੜਾ ਉਹ ਪ੍ਰੇਰ ਕੇ ਲਾਉਣਾ, ਫਿਰ ਥਾਂ ਥਾਂ ਤੇ ਸੇਵਾਵਾਂ ਦੀ ਬਾਤ। ਔਰ ਜੀਵਨ ਇਹ ਨਹੀਂ ਸੀ ਵੀ ਕੋਈ, ਕਿਉਂਕਿ ਸਾਨੂੰ ਇਹ ਮੈਂ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਹੈ, ਮਹਾਂਪੁਰਖਾਂ ਨੇ ਪੜ੍ਹਾਈ ਕੀਤੀ, ਐਮ ਏ ਕਰ ਤੇ ਫਿਰ ਪਟਵਾਰੀ ਦੀ ਨੌਕਰੀ ਲੱਗ ਗਏ। ਪਟਵਾਰੀ ਦੀ ਨੌਕਰੀ ਲੱਗ ਗਿਆ, ਜੇ ਛੇ ਮਹੀਨੇ ਹੋਏ ਸਨ ਨੌਕਰੀ ਕਰਦਿਆਂ, ਉਦੋਂ ਮੁਰੱਬੇਬੰਦੀ ਹੋ ਰਹੀ ਸੀ। ਮੁਕਤਸਰ ਸਾਹਿਬ ਦੇ ਇਲਾਕੇ 'ਚ ਉਹਨਾਂ ਦੀ ਡਿਊਟੀ ਲੱਗੀ, ਨਗਰ ਤੇ ਉਹਨਾਂ ਦਾ ਪੁਰਾਣੇ ਕੋਨੇ ਜਿਹੜਾ ਉਸ ਵਕਤ ਤਹਿਸੀਲ ਕਸੂਰ ਸੀ ਤੇ ਲਾਹੌਰ ਜ਼ਿਲ੍ਹਾ ਪੈਂਦਾ ਸੀ, ਅੱਜ ਕੱਲ੍ਹ ਇਹ ਤਹਿਸੀਲ ਪੱਟੀ ਦੇ ਵਿੱਚ ਪਿੰਡ ਪੈਂਦਾ। ਉਹ ਹੁਣ ਡਿਊਟੀ ਉਹਨਾਂ ਦੀ ਉੱਥੇ ਲੱਗ ਗਈ। ਤੇ ਅਕਸਰ ਜਦੋਂ ਤੁਸੀਂ ਨਾ ਹੁਣ ਆਪ ਵਿੱਚੋਂ ਕੋਈ ਸਰੀਰ ਉਹ ਨੌਕਰੀ ਕਰਦਾ ਹੋਵੇ, ਚਲੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਕੋਈ ਚੀਜ਼ਾਂ ਹੁੰਦੀਆਂ ਉਹਨਾਂ ਵਿੱਚ ਜ਼ਿਆਦਾਤਰ ਸਿਸਟਮ ਇਹ ਹੁੰਦਾ, ਤਾਂ ਕਰਕੇ ਉਹ ਸ਼ਬਦ ਆਉਂਦੇ ਨੇ। ਗੁਰਬਾਣੀ ਦੇ ਵਿੱਚ ਜਦੋਂ ਪਟਵਾਰੀ ਸ਼ਬਦ ਆਇਆ ਤਾਂ ਨੈਗੇਟਿਵ ਸੈਂਸ ਵਿੱਚ ਆਇਆ, ਇਹ ਚੇਤਾ ਰੱਖਣਾ। ਮਹਾਰਾਜ ਨੇ ਬਚਨ ਵਰਤਿਆ ਨਾ, ਹਰ ਕੇ ਲੋਗਾ ਮੋਕੋ ਨੀਤ ਡੱਸੈ ਪਟਵਾਰੀ, ਤੇ ਡੱਸਦਾ ਕੌਣ ਹੁੰਦਾ? ਇਹਦੀ ਹੁਣ ਵਿਆਖਿਆ ਦੀ ਲੋੜ ਨਹੀਂ ਹੈ। ਹੁਣ ਉਹ ਜਦੋਂ ਲੱਗੇ ਤੇ ਉਹ ਜ਼ਿਮੀਂਦਾਰ ਇਕੱਠੇ ਹੋ ਕੇ ਆਏ, ਮੁਰੱਬੇਬੰਦੀ ਹੋਣੀ ਸੀ।
ਸਤਿਕਾਰ ਕਰਨਾ ਆ, ਹੱਥ ਜੋੜਨੇ, ਸਭ ਕੁਝ ਹੈ। ਉਹ ਕਹਿੰਦੇ ਜੀ ਪਟਵਾਰੀ ਸਾਹਿਬ ਵੀ ਸਾਡਾ ਧਿਆਨ ਰੱਖਿਓ ਜੇ, ਬਾਕੀ ਸੇਵਾ ਜੋ ਤੁਹਾਨੂੰ ਚਾਹੀਦੀ ਹੈ, ਜਿਸ ਤਰ੍ਹਾਂ ਵੀ ਹੈ, ਉਹ ਅਸੀਂ ਤੁਹਾਡੇ ਨਾਲ ਹੈ, ਤੇ ਸਾਨੂੰ ਦੱਸੋ ਕੀ ਹੈ, ਕਿਸ ਤਰ੍ਹਾਂ ਹੈ। ਤੇ ਮਹਾਂਪੁਰਖਾਂ ਦਾ ਅੱਗੋਂ ਜਵਾਬ ਸੀ, ਕਿਉਂਕਿ ਨੌਜਵਾਨੀ ਦੇ ਵਿੱਚ ਇਸ ਤਰ੍ਹਾਂ ਇਹ ਸੰਗਤ ਦਾ ਹੀ ਰੰਗਤ ਹੁੰਦੀ ਹੈ। ਉਹਨਾਂ ਨੇ ਆਖ ਦਿੱਤਾ ਵੀ ਮੈਂ ਵੀ ਤੁਹਾਡੇ ਵਰਗਾ ਜ਼ਿਮੀਂਦਾਰ ਭਰਾ ਆ, ਬਾਕੀ ਤੁਸੀਂ ਕਹੋ ਵੀ ਲੈ ਕੇ ਧੰਨ ਤੇ ਇੱਧਰ ਵਾਲੀ ਲਕੀਰ ਇੱਧਰ ਕਰ ਦਈਏ ਤੇ ਉਹਦਾ ਨਾਂ ਉੱਧਰ ਚੜ੍ਹਾ ਦਈਏ, ਇਹ ਕੰਮ ਨਹੀਂ ਹੋਣਾ। ਪਰ ਹੁਣ ਉਹ ਜਿਵੇਂ ਕਹਿੰਦੇ ਵੀ ਸਿਸਟਮ ਹੀ ਉਸ ਤਰ੍ਹਾਂ ਚੱਲਦਾ ਹੋਵੇ, ਕਾਰਨ ਹੀ ਇਸ ਤਰ੍ਹਾਂ ਚੱਲਦਾ ਹੋਵੇ। ਉਹ ਮੈਨੂੰ ਕੋਈ ਸੱਜਣ ਸੁਣਾ ਰਹੇ ਸਨ, ਉਹ ਕਹਿੰਦੇ ਜੀ ਨਾ ਰਿਸ਼ਵਤ ਲਈਏ ਤੇ ਲੋਕ ਸਮਝਦੇ ਵੀ ਨੇ ਕੰਮ ਕੋਈ ਨਹੀਂ ਕਰਨਾ, ਤੇ ਕਹਿੰਦੇ ਵੀ ਜਿੱਦਣ ਚਾਰ ਪੈਸੇ ਫੜ ਲਓ ਉਹ ਇੱਕ ਲੱਤ ਤੇ ਨੱਚਣਾ ਸ਼ੁਰੂ ਕਰ ਦਿੰਦੇ ਵੀ ਹੁਣ ਹੋਇਆ ਲੈ, ਹੁਣ ਬੰਦੇ ਨੇ ਮਾਇਆ ਫੜ ਲਈ। ਕਹਿੰਦੇ ਉਹ ਹੁਣ ਇਹ ਜੇ ਨਾ ਲਈਏ ਸਗੋਂ ਉਹਨਾਂ ਨੂੰ ਚਿੰਤਾ ਹੋ ਜਾਂਦੀ। ਹੁਣ ਉਹ ਕਹਿੰਦੇ ਜਦੋਂ ਉਹਨਾਂ ਵਾਰ-ਵਾਰ ਇਹ ਕਿਹਾ, ਉਹਨਾਂ ਨੇ ਵੇਖਿਆ ਵੀ ਇਹ ਤੇ ਕੰਮ ਹੀ ਸਾਰਾ ਇਸ ਢੰਗ ਦੇ ਨਾਲ ਚੱਲਦਾ, ਤਾਂ ਉਸ ਨੌਕਰੀ ਤੋਂ ਉਹਨਾਂ ਨੇ ਅਸਤੀਫਾ ਦਿੱਤਾ। ਜਿਵੇਂ ਇੱਕ ਪਿਤਾ ਨੂੰ ਆਸ ਹੁੰਦੀ ਹੈ, ਸੰਤ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦਾ ਉੱਥੇ ਉਹਨਾਂ ਨੇ ਸਮਾਗਮ ਕਰਾਇਆ ਮੁਕਤਸਰ ਸਾਹਿਬ ਦੀ ਧਰਤੀ ਤੇ, ਉਹਨਾਂ ਨੂੰ ਜਥੇ ਸਮੇਤ ਬੁਲਾਇਆ, ਸੇਵਾ ਕਰਨੀ ਸੀ। ਤੇ ਹੁਣ ਇੱਕ ਪਿਤਾ ਜਿਹੜਾ ਉਹ ਆਪਣੇ ਪੁੱਤਰ ਤੋਂ, ਔਲਾਦ ਤੋਂ ਬੰਦਾ ਆਸ ਤੇ ਕਰਦਾ ਹੀ ਹੈ ਬਈ ਵੱਡਾ ਹੋਏ ਧੰਨ ਖਾਟ ਦੇ, ਗੁਰਬਾਣੀ ਦੇ ਫੈਸਲੇ ਨੇ, ਤੇ ਤੇ ਹਰ ਇੱਕ ਮਾਂ-ਬਾਪ ਨੂੰ ਆਸ ਹੈ ਤੇ ਪੁੱਤਰ ਸਾਧ ਬਣ ਜਾਏ, ਇਹ ਬੜਾ ਔਖਾ ਕੰਮ ਹੈ। ਵੀ ਕੋਈ ਧੀ ਪੁੱਤਰ ਜਿਹੜਾ ਆ ਉਹ ਧਰਮ ਵਾਲੇ ਪਾਸੇ ਤੁਰ ਪਿਆ, ਐਸਾ ਕੁਝ ਤੇ ਫਿਕਰ ਹੋ ਜਾਂਦੀ ਹੈ। ਉਹ ਮਹਾਂਪੁਰਖਾਂ ਦੇ ਪਿਤਾ ਨੇ ਫਿਰ ਜੋ ਇੱਕ ਜਟਕਾ ਸੁਭਾਅ ਹੁੰਦਾ, ਉਹ ਕਹਿੰਦਾ ਮੇਰੇ ਸਾਧ ਨੇ ਮੇਰਾ ਪੁੱਤ ਪੁੱਟ ਲਿਆ, ਵੀ ਚੰਗੀ ਉਸ ਵਕਤ ਪਟਵਾਰੀ ਦੀ ਨੌਕਰੀ ਕਰਦੇ ਤੇ ਛੱਡ ਕੇ ਮਾਲਕ ਵਾਲੇ ਪਾਸੇ ਨੂੰ ਹੋ ਗਏ ਇਬਾਦਤ। ਉਹ ਫਿਰ ਸਮਾਂ ਆਇਆ ਜਦੋਂ ਉਹਨਾਂ ਨੇ ਟਕਸਾਲ ਦੀ ਸੇਵਾ ਜਿਹੜੀ ਉਹ ਆਰੰਭ ਕੀਤੀ, ਔਰ ਆਰੰਭ ਕਰਕੇ ਉਹਨਾਂ ਨੇ ਆਪ ਜੀ ਵੇਖੋ ਵੀ ਲਗਭਗ ਉੱਨੀ ਸੌ ਤੀਹ ਦੇ ਨਜ਼ਦੀਕ ਦਾ ਉਹਨਾਂ ਦਾ ਜਨਮ ਹੈ, ਤੇ ਇਹ ਸਾਰਾ ਤੀਹ ਦਾ ਇਕੱਤੀ ਇਕੱਤੀ ਜਿਹੜਾ ਬਣ ਜਾਂਦਾ, ਪੰਤਾਲੀ ਕੁ ਸਾਲ ਸਰੀਰ ਦੇ ਵਿੱਚੋਂ ਰਹਿ। ਔਰ ਜਿਨ੍ਹਾਂ ਨੂੰ ਕਿਉਂਕਿ ਸਾਡੇ ਵਰਗੇ ਜਦੋਂ ਅਚਿੰਤੇ ਬਾਜਾਂ ਦੀ ਗੱਲ ਕੀਤੀ ਜਾਂਦੀ ਉਹ ਆਮ ਮਨੁੱਖ ਦੀ ਖੇਡ ਹੈ। ਆ ਮਲਸੀਆਂ ਪਿੰਡ ਹੈ ਨਕੋਦਰ ਦੇ ਕੋਲ, ਇੱਥੇ ਸਰਦਾਰ ਗਿਆਨ ਸਿੰਘ ਦੇ ਘਰ ਉੱਥੇ ਰੁਕੇ ਸਨ, ਸਮਾਗਮ ਸੀ ਤੇ ਗੁਰਬਾਣੀ ਦਾ ਕੀਰਤਨ ਹੋ ਰਿਹਾ। ਕੀਰਤਨੀਆਂ ਨੂੰ ਕਹਿ ਕੇ ਆਖਿਆ ਸ਼ਬਦ ਸੁਣਾਓ, ਬਹੁਰ ਹਮ ਕਾਹੇ ਆਵੇਂਗੇ, ਆਵਣ ਜਾਣਾ ਹੁਕਮ ਤਿਸੈ ਕਾ ਹੁਕਮੈ ਬੁਝ ਸਮਾਵੇਂਗੇ। ਆਪ ਆਖਿਆ, ਕਹਿੰਦੇ ਸ਼ਬਦ ਪੜੋ। ਤੇ ਫਿਰ ਸਮਾਪਤੀ ਹੋਈ ਤੇ ਸਮਾਪਤੀ ਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤ ਰਹੀ ਸੀ ਤੇ ਉੱਚੀ ਆਵਾਜ਼ ਵਿੱਚ ਧਾਰਨਾ ਪੜ੍ਹਾਈ ਉਹਨੇ, ਨਦੀਆਂ ਵਾਹ ਵਿਛੁੰਨਿਆ ਮੇਲਾ ਸੰਜੋਗੀ ਰਾਮ। ਕਿਉਂਕਿ ਉਹ ਰੱਬ ਦੇ ਪਿਆਰੇ ਨਾ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਇਹ ਤਿੰਨ ਅਗਸਤ ਦਾ ਜਿਹੜਾ ਉਹ ਦਿਨ ਸੀ, ਜਦੋਂ ਉੱਥੋਂ ਤੁਰੇ ਲੁਧਿਆਣੇ ਦੇ ਨੇੜੇ ਪਹੁੰਚੇ ਤੇ ਲੁਧਿਆਣੇ ਦੇ ਨੇੜੇ ਪਹੁੰਚੇ, ਪਿਛਲੀ ਸੀਟ ਤੇ ਬੈਠੇ ਸਨ ਗੱਡੀ ਦੇ ਵਿੱਚ। ਉੱਥੇ ਗੱਡੀ ਰੁਕਵਾਈ ਤੇ ਜਿਹੜਾ ਅੱਗੇ ਸਿੰਘ ਸੀ ਉਹਨੂੰ ਕਹਿੰਦੇ ਵੀ ਤੂੰ ਭਾਈ ਪਿੱਛੇ ਬੈਠ ਜਾ, ਆਪ ਅਗਲੀ ਸੀਟ ਦੇ ਉੱਤੇ ਬੈਠ ਗਏ। ਅਗਲੀ ਸੀਟ ਤੇ ਬੈਠੇ ਤੇ ਜਿਵੇਂ ਹੀ ਬਹਿ ਕੇ ਜਦੋਂ ਉੱਥੇ ਤੁਰੇ, ਇੱਕ ਮਹਾਨ ਆਤਮਾ ਸੀ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ, ਉਹ ਵੀ ਉੱਥੇ ਸਨ। ਆਪਸੀ ਸਾਧੂਆਂ ਕਮਾਈ ਵਾਲਿਆਂ ਦਾ ਪਿਆਰ ਸੀ ਤੇ ਉਹ ਰਮਤ ਚ ਗੱਲ ਕੀਤੀ ਉਹਨੇ। ਜਾਣਾ ਉਹਨਾਂ ਨੇ ਹਿਮਾਚਲ ਸੀ, ਜਿਵੇਂ ਪ੍ਰਚਾਰ ਲਈ ਚੱਲਦੇ ਹੀ ਰਹਿੰਦੇ ਸਨ। ਤੇ ਬਾਬਾ ਹਰਨਾਮ ਸਿੰਘ ਜੀ ਉਹਨਾਂ ਨੂੰ ਕਹਿੰਦੇ, ਮਹਾਂਪੁਰਖੋ ਤੁਸੀਂ ਵੀ ਚੱਲੋ ਸਾਡੇ ਨਾਲ। ਤੇ ਮਹਾਂਪੁਰਖ ਵੀ ਅੱਗੋਂ ਉਸ ਅਵਸਥਾ ਦੇ ਮਾਲਕ, ਉਹ ਕਹਿੰਦੇ ਜੀ ਤੁਸੀਂ ਚੱਲੋ, ਅਜੇ ਸਾਡਾ ਟਾਈਮ ਨਹੀਂ ਜੇ ਆਇਆ। ਮਤਲਬ ਇਹ ਤੁਰਨ ਸ਼ਬਦ ਉੱਥੋਂ ਇਹ ਜਿਹੜਾ ਜਦੋਂ ਅਸੀਂ ਚਿੰਤੇ ਬਾਜ਼ਾਂ ਦੀ ਗੱਲ ਕਰਦੇ ਨਾ, ਉਹ ਆਮ ਮਨੁੱਖ ਦੀ ਹਾਲਤ ਹੈ। ਕਹਿੰਦੇ ਜੀ ਤੁਸੀਂ ਚੱਲੋ ਮਹਾਰਾਜ, ਸਾਡਾ ਅਜੇ ਟਾਈਮ ਨਹੀਂ ਆਇਆ, ਅਸੀਂ ਵੀ ਆਵਾਂਗੇ। ਔਰ ਉਹ ਜਿੱਥੋਂ ਹੀ ਉਹਨਾਂ ਨੇ ਸੀਟ ਬਦਲੀ, ਉੱਥੋਂ ਥੋੜ੍ਹੀ ਦੂਰ ਜਾ ਕੇ ਤੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਇਆ ਉੱਥੇ ਹਸਪੀਟਲ ਦੇ ਵਿੱਚ। ਫਿਰ ਉਹ ਲਗਾਤਾਰ ਸੰਗਤਾਂ ਜਿਵੇਂ ਗਈਆਂ ਉਸ ਸਮੇਂ ਨੂੰ, ਕਿਉਂਕਿ ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਕਿਵੇਂ ਗੁਰਬਾਣੀ ਦੇ ਜਾਪ, ਆਰਾਧਨਾ, ਇਬਾਦਤ। ਪਰ ਆਖਰੋ ਸੋਲਾਂ ਅਗਸਤ ਨੂੰ ਆਪਣੇ ਸਰੀਰਕ ਚੋਲੇ ਨੂੰ ਤਿਆਗਿਆ, ਜਿਨ੍ਹਾਂ ਨੇ ਇੰਦਰਾ ਦੇ ਮੂੰਹ ਤੇ ਖੜੋ ਕੇ ਕਿਹਾ ਸੀ ਵੀ ਜਿੱਥੇ ਲੋਕ ਉਹ ਬੰਨ੍ਹਦੇ ਸੀ ਤਾਰੀਫਾਂ ਦੇ ਪੁਲ, ਜੇ ਤੁਸੀਂ ਟਾਈਮ ਕੱਢਿਆ ਕੁਝ ਆ ਕੁਝ ਹੈ। ਇਹ ਉਹੀ ਮਰਦ ਸੀ ਗੁਰੂ ਕਾ ਪਿਆਰਾ ਸੰਤ ਗਿਆਨੀ ਕਰਤਾਰ ਸਿੰਘ, ਜਿਨ੍ਹਾਂ ਨੇ ਭਰੀ ਜਿਹੜਾ ਹੈ ਉਹ ਸੰਗਤ ਦੇ ਵਿੱਚ ਏਡੇ ਵੱਡੇ ਇਕੱਠ ਵਿੱਚ ਆਖਿਆ ਸੀ ਵੀ ਇਹਨਾਂ ਨੂੰ ਤੇ ਸ਼ਰਮ ਹੈ ਨਹੀਂ, ਗੁਰੂ ਦੀ ਹਜ਼ੂਰੀ ਵਿੱਚ ਕਿਹਦੀ ਸਿਫਤ ਕਰਦੇ ਆ। ਪਰ ਮੈਂ ਕਹਿਣਾ ਚਾਹੁੰਦਾ ਬੀਬੀ ਨੂੰ ਵੀ ਜੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਚੇਤਾ ਰੱਖਿਓ, ਉਸ ਦਾਤੇ ਨੇ ਆਪਣੀ ਸ਼ਹਾਦਤ ਦਿੱਤੀ, ਚੇਤਾ ਰੱਖੀ ਤੇਰੇ ਸਰੀਰ ਤੇ ਜਿੰਨੇ ਰੋਮ ਨੇ, ਜੇ ਇੰਨੀ ਵਾਰ ਵੀ ਤੂੰ ਸਿਰ ਕੱਟ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਅਰਪਣ ਕਰੇ, ਤਾਂ ਵੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਕਰਜ਼ ਨਹੀਂ ਲਾਹ ਸਕਦੇ। ਕਹਿੰਦੇ ਤੂੰ ਅੱਜ ਇੱਥੇ ਆਈ ਏ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਬਦੌਲਤ ਇਸ ਰੂਪ ਵਿੱਚ, ਨਹੀਂ ਤੇ ਤੂੰ ਵੀ ਬੁਰਕਾ ਪਾਇਆ ਹੁੰਦਾ, ਤੇਰੀ ਵੀ ਹਾਲਤ ਕੁਝ ਹੋਰ ਹੁੰਦੀ। ਔਰ ਉਸ ਸਮੇਂ ਦੇ ਵਿੱਚ ਉਹਨਾਂ ਨੇ ਨਗਰ ਕੀਰਤਨ ਕੱਢੇ।
ਅਸਲ ਵਿੱਚ ਭਾਵੇਂ ਉਹ ਕਹਿੰਦੇ ਸ਼ਬਦ ਉਦੋਂ ਜਲੂਸ ਵਰਤ ਕੱਢਦੇ ਨਗਰ ਕੀ, ਅਸਲ 'ਚ ਨਗਰ ਕੀਰਤਨ ਕੱਢੇ। ਗੁਰਦਾਸਪੁਰ ਦਾ ਡੀਸੀ ਆਖੇ ਜੀ ਮੈਂ ਇੰਜ ਆ ਇੱਥੇ ਆ ਕਰਨ ਦੇਣ, ਉਹ ਕਹਿੰਦੇ ਮੈਂ ਨਗਰ ਕੀਰਤਨ ਕੱਢਣਾ, ਇੰਨੇ ਵਜੇ ਨਿਕਲਣਾ ਹੀ, ਤੇ ਭਾਈ ਅੱਗੋਂ ਤੇਰੀ ਮਰਜ਼ੀ, ਤੂੰ ਜੋ ਕੁਝ ਕਰਨਾ ਕਰ ਸਕਦਾ। ਔਰ ਆ ਕੇ ਚਰਨਾਂ ਤੇ ਢਹਿ ਪਿਆ। ਇਹ ਜੁਰਤ ਸੀ ਕਾਹਦੇ ਨਾਲ? ਗੁਰੂ ਦੇ ਸ਼ਬਦ ਨਾਲ ਜੁੜ ਕੇ, ਮਾਲਕ ਦੇ ਚਰਨਾਂ ਨਾਲ ਜੁੜ ਕੇ। ਔਰ ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਏਡਾ ਵੱਡਾ ਪ੍ਰਚਾਰ ਪ੍ਰਸਾਰ ਜਿਹੜਾ ਉਹ ਕੀਤਾ, ਅੰਮ੍ਰਿਤ ਛਕਾਇਆ, ਏਡੀ ਵੱਡੀ ਸੇਵਾ ਜਿਹੜੀ ਕੀਤੀ, ਅੱਜ ਦੇ ਦਿਨ ਫਿਰ ਉਹਨਾਂ ਦਾ ਅੰਗੀਠਾ ਸਜਾ, ਸਰੀਰ ਨੂੰ ਅਗਨ ਭੇਂਟ। ਉਹ ਤੋਂ ਬਾਅਦ ਫਿਰ ਇਹ ਤੇਰ੍ਹਵੇਂ ਮੁਖੀ ਸਨ, ਉਹਦੇ ਤੋਂ ਬਾਅਦ ਫਿਰ ਚੌਦ੍ਹਵੇਂ ਮੁਖੀ ਦੇ ਵਿੱਚ ਅੱਗੋਂ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਮਹਾਂਪੁਰਖ ਉਹ ਸੰਭਾਲਦੇ ਨੇ ਟਕਸਾਲ ਦੀ ਸੇਵਾ। ਗੁਰੂ ਕਿਰਪਾ ਕਰੇ, ਰਹਿਮਤ ਕਰੇ, ਐਸੇ ਜੀਵਨਾਂ ਤੋਂ ਅਸੀਂ ਸੇਧ ਲੈ ਕੇ ਆਪਣੇ ਜੀਵਨ ਵਿੱਚ ਕੋਈ ਕਿਣਕਾ ਮਾਤਰ ਕਮਾ ਸਕੀਏ। ਜਨਮ ਮਰਨ ਦੋਹੂੰ ਮੈਂ ਨਾਹੀ ਜਨ, ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਕਰੋ ਕਿਰਪਾ, ਉਚਾਰਨ ਕਰੋ ਜੀ।